ਦਿੱਲੀ ਦਰਬਾਰ ਮੁਗਲ ਹਕੂਮਤ ਦੇ ਚਾਰ ਤਖਤ, ਇੱਕ ਦਿੱਲੀ ਦਾ ਤਖਤ, ਇੱਕ ਲਾਹੌਰ ਦਾ ਤਖਤ, ਇੱਕ ਆਗਰੇ ਦਾ ਤਖਤ ਤੇ ਇੱਕ ਕਲਾਨੌਰ। ਅਕਬਰ ਦੀ ਤਾਜਪੋਸ਼ੀ ਕਲਾਨੌਰ ਚ ਹੋਈ, ਅੱਜ ਵੀ ਉਹਦੇ ਜਿਹੜੇ ਚਿੰਨ੍ਹ ਉੱਥੇ ਮਿਲਦੇ ਆ। ਮਹਾਰਾਜ ਨੇ ਅਕਾਲ ਤਖਤ ਸਿਰਜਿਆ। ਕਰਾਮਾਤ ਵੇਖੋ ਜਿਹੜੀ ਮੈਂ ਸ਼ਬਦ ਵਰਤ ਰਿਹਾ, ਕਰਿਸ਼ਮਾ। ਤੇ ਉਸ ਅਕਾਲ ਦੇ ਤਖਤ ਦੀ ਭਾਵੇਂ ਇੱਕ ਥੜੇ ਦੇ ਰੂਪ ਵਿੱਚ ਸਿਰਜਣਾ ਕੀਤੀ, ਜਦੋਂ ਉਹਦੀ ਸਿਰਜਣਾ ਹੋਣੀ ਸੀ ਨਾ, ਉਹਦੇ ਵਾਸਤੇ ਇੰਨੀਆਂ ਰੂਹਾਨੀ ਪਾਕ ਰੂਹਾਂ ਨੂੰ ਚੁਣਿਆ ਕਿ ਇਹ ਦੁਨਿਆਵੀ ਸਧਾਰਨ ਤਖਤ ਨਹੀਂ ਹੈ ਕਿ ਰਾਜ ਮਿਸਤਰੀ ਲਾ ਕੇ ਤੇ ਇਹਦੀ ਸੁੰਦਰਤਾ ਨੂੰ ਵੇਖਿਆ ਜਾਵੇ, ਇਹਦੀ ਤਸੀਰ ਨੂੰ ਵੇਖਿਆ ਜਾਵੇ। ਤੇ ਤਸੀਰ ਵਾਸਤੇ ਕੌਣ ਲਾਏ? ਗੁਰਬਿਲਾਸ ਪਾਤਸ਼ਾਹ ਛੇਵੀਂ ਦੇ ਬੋਲ ਨੇ, ਕਿਨਹੀ ਰਾਜ ਨਾ ਹਾਥ ਲਗਾਇਓ, ਬੁੱਢੈ ਔ ਗੁਰਦਾਸ ਬਣਾਇਓ। ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਵਰਗੀਆਂ ਸ਼ਖਸੀਅਤਾਂ ਕਿਸੇ ਮਜ਼ਦੂਰ ਦਾ, ਕਿਸੇ ਦਿਹਾੜੀਦਾਰ ਦਾ, ਕਿਸੇ ਦੇ ਹੱਥ ਨਹੀਂ ਲੱਗੇ। ਇਹ ਪਵਿੱਤਰ ਰੂਹਾਨੀ ਸ਼ਖਸੀਅਤਾਂ ਦੇ ਕਰ ਕਮਲਾਂ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਿਰਮਾਣ ਹੋਇਆ। ਤੇ ਫਿਰ ਅਕਾਲ ਦੇ ਤਖਤ ਤੇ ਬਿਰਾਜਮਾਨ ਹੋ ਕੇ ਸਿੱਖਾਂ ਨੂੰ ਆਜ਼ਾਦ ਰਾਜਸੀ ਪ੍ਰਭੂ ਸਤਾ ਦਾ ਮਾਣ ਦਿੱਤਾ, ਦਿੱਲੀ ਦੇ ਤਖਤ ਦੀ ਅਧੀਨਗੀ ਤਿਆਗ ਕੇ। ਫਿਰ ਇੱਕ ਹੋਰ ਬੜੀ ਕਮਾਲ ਦੀ ਬੇਨਤੀ ਮੈਂ ਤੁਹਾਡੇ ਚਰਨਾਂ 'ਚ ਅਰਜ਼ ਕਰਦਾ, ਜੋ ਮਹਾਰਾਜ ਨੇ ਕਲਾ ਵਰਤਾਈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਹੜੇ ਦੇ ਵਿੱਚ ਸ਼ਸਤਰਾਂ ਦਾ ਅਭਿਆਸ ਹੋਣ ਲੱਗਾ। ਅਕਾਲ ਤਖਤ ਸਾਹਿਬ ਦੇ ਵਿਹੜੇ ਦੇ ਵਿੱਚ ਦੰਗਲ ਹੋਣ ਲੱਗੇ। ਦੰਗਲ ਮਤਲਬ ਕੁਸ਼ਤੀਆਂ। ਅੱਜ ਅਸੀਂ ਗੱਲ ਕਰਾਂਗੇ ਤੇ ਲੋਕੀ ਹੈਰਾਨ ਹੋਣਗੇ, ਗੁਰਦੁਆਰੇ ਹੁਣ ਕੁਸ਼ਤੀਆਂ ਹੋਇਆ ਕਰਨਗੀਆਂ। ਨੌਜਵਾਨੀ ਦੇ ਸਰੀਰ ਨੂੰ ਰੋਗਾਂ ਤੋਂ ਬਚਾਉਣਾ ਹੈ, ਜਿਹੜੇ ਅਲਾਮਤਾਂ ਨੇ ਆਲੇ ਦੁਆਲੇ ਦੀਆਂ, ਤੰਦਰੁਸਤ ਕਿਵੇਂ ਰੱਖਣਾ, ਕਮਾਲ ਦੀ ਦੇਣ ਸੀ ਜੀ। ਸੋਚ ਵੇਖੋ ਕਿੱਡੇ ਕਮਾਲ ਦੀ ਹੈ। ਤੋ ਗੁਰਦੁਆਰੇ ਦੇ ਨਾਲ ਮੱਲ ਅਖਾੜਿਆਂ ਦਾ ਸਥਾਪਿਤ ਹੋਣਾ, ਸ਼ਸਤਰ ਵਿੱਦਿਆ ਦਾ, ਕਿਉਂਕਿ ਗੱਲ ਸਿਰਫ ਮਾਲਾ ਫੜ ਕੇ ਭਗਤੀ ਕਰਨ ਦੀ ਨਹੀਂ ਹੈ, ਗੱਲ ਜ਼ੁਲਮ ਦਾ ਟਾਕਰਾ ਕਰਕੇ ਮਨੁੱਖਤਾ ਦੇ ਲਈ ਇੱਕ ਢਾਲ ਬਣਨ ਦੀ ਵੀ ਜਾਂਚ ਮਹਾਰਾਜ ਨੇ ਦੱਸੀ।